ਤੁਹਾਡਾ ਧੰਨਵਾਦ ਵੀਡੀਓ ਦੇ ਵਿੱਚ ਬਹੁਤ ਬਹੁਤ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਵੀਡੀਓ ਜਿਹੜੀ ਪਹਿਲਾਂ ਦੇਖੀ ਆ, ਤੁਹਾਡਾ ਬਹੁਤ ਸ਼ੁਕਰੀਆ। ਅਗਰ ਤੁਸੀਂ ਇਹਦੇ ਵਿੱਚ ਵੀ ਆਏ ਹੋ ਤਾਂ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਆਪਾਂ ਇਸ ਟਾਈਮ ਹੈਗੇ ਆ ਸਲੈਰਨੋ, ਸਲੈਰਨੋ ਜਾਂ ਸਨੈਰੀਓ, ਪਤਾ ਨਹੀਂ ਕੀ ਨਾਮ ਆ, ਪਰ ਮੈਂ ਜਦ ਸਲੈਰਨੋ ਹੀ ਕਹਿੰਦਾ ਜ਼ਿਆਦਾਤਰ ਵੀ ਸਲੈਰਨੋ ਹੀ ਹੋਊਗਾ ਨਾਮ। ਨਪੋਲੀ ਤੋਂ ਗਾਹਾਂ, ਕਾਪਰੀ ਤੋਂ ਗਾਹਾਂ ਸਲੈਰਨੋ ਇੱਕ ਸ਼ਹਿਰ ਆਉਂਦਾ ਅਤੇ ਆਪਾਂ ਉੱਥੇ ਇਸ ਟਾਈਮ ਹੈਗੇ ਹਾਂ। ਅਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਟਲੀ ਦੀ ਜਾਣਕਾਰੀ ਦੇ ਵਿੱਚ ਇੱਕ ਜਾਣਕਾਰੀ ਇਹ ਵੀ ਦੇਣੀ ਚਾਹੁੰਦਾ ਵੀ ਅਗਰ ਤੁਹਾਡੇ ਕੋਲੇ ਸਿੰਮ ਨੇ, ਬਿੰਦਰੇ ਦਾ ਹੋ ਗਿਆ ਅਤੇ ਡੀ ਜੀ ਦਾ ਹੋ ਗਿਆ, ਉਹਨਾਂ ਦਾ ਹੋ ਗਿਆ, ਤਿੰਨ ਸਿੰਮ ਲਿਖੇ ਨੇ ਇੱਥੇ ਮੈਂ, ਹੋਰ ਵੀ ਹੋਣਗੇ ਆਪਾਂ ਨੂੰ ਪਤਾ ਨਹੀਂ, ਜਿੰਨੇ ਮੈਨੂੰ ਯਾਦ ਸੀਗੇ ਆਪਾਂ ਦੇਖੇ ਨੇ ਉਹਨੇ ਆਪਾਂ ਇੱਥੇ ਲਿਖ ਲਏ, ਕਿਉਂਕਿ ਲਿਖਣ ਦੇ ਵਿੱਚ ਆਪਾਂ ਨੇ ਵੀਡੀਓ 'ਚ ਦੱਸਣਾ ਹੁੰਦਾ। ਚਲੋ ਬਾਅਦ ਦੀਆਂ ਗੱਲਾਂ ਨੇ। ਅਤੇ ਇੱਥੇ ਕਈ ਵਾਰੀ ਆਪਣਾ ਜਿਹੜਾ ਨੈੱਟਵਰਕ ਆ ਪਹਾੜੀ ਇਲਾਕੇ ਵਿੱਚ ਨਹੀਂ ਆਉਂਦਾ। ਮੇਰੇ ਕੋਲ ਬਿੰਦਰੇ ਦੀ ਬਿੰਟਰੇ ਪਤਾ ਨਹੀਂ ਕੀ ਕਹਿੰਦੇ ਨੇ ਸਾਲਾ ਹੋਊ ਨਾਮ, ਚਲੋ ਸਮਝ ਲਓ ਤੁਸੀਂ ਆਪੇ ਹੀ। ਮੈਂ ਜਦੋਂ ਪਹਾੜੀ ਇਲਾਕੇ ਦੇ ਵਿੱਚ ਆਇਆ ਉਹਦੀ ਰੇਂਜ ਆਪੇ ਖਤਮ ਹੋ ਗਈ ਅਤੇ ਫਿਰ ਗਾਹਾਂ ਜਾ ਕੇ ਮੈਨੂੰ ਹਫ਼ਤਾ ਦਸ ਦਿਨ ਮੇਰੀ ਘਰੇ ਗੱਲ ਨਹੀਂ ਹੋਈ ਅਤੇ ਉਹ ਸਿੰਮ ਮੈਨੂੰ ਨਵਾਂ ਲੈਣਾ ਪਿਆ। ਫਿਰ ਮੈਂ ਉਸ ਤੋਂ ਬਾਅਦ ਗਾਹਾਂ ਘੱਟੋ ਘੱਟ ਨਹੀਂ ਤਾਂ ਦਸ ਕਿਲੋਮੀਟਰ ਗਾਹਾਂ ਕੰਮ 'ਤੇ ਗਿਆ, ਉੱਪਰ ਗਿਆ, ਥੱਲੇ ਗਿਆ, ਪਤਾ ਨਹੀਂ ਕਿੱਥੇ ਗਿਆ, ਅਤੇ ਮੈਨੂੰ ਕੋਈ ਬੰਦਾ ਨਾਲ ਲੈ ਗਿਆ ਵੀ ਕਹਿੰਦਾ ਵੀ ਆਪਣੇ ਭੇਡਾਂ ਦਾ ਜਿਹੜਾ ਬਾੜਾ ਵਾ ਉਹਦੇ ਵਿੱਚੋਂ ਥੋੜ੍ਹੀ ਸਫਾਈ ਕਰਨੀ ਆ ਜਾਂ ਹੋਰ ਲੱਕੜਾਂ ਵਗੈਰਾ ਕੱਟਣੀਆਂ ਨੇ, ਉਹ ਕੰਮ ਆਪਾਂ ਨੂੰ। ਮੈਂ ਉੱਧਰ ਚਲਾ ਗਿਆ, ਜਿਹੜਾ ਮੇਰਾ ਡੀ ਜੀ ਦਾ ਸਿੰਮ ਸੀਗਾ ਉਹ ਵੀ ਉਹਦੀ ਸਾਲੀ ਰੇਂਜ ਨਹੀਂ ਆਈ। ਉਹ ਮੈਨੂੰ ਕਹਿੰਦਾ ਸਾਡੇ ਘਰੇ ਵਾਈਫਾਈ ਲੱਗਿਆ, ਤੂੰ ਵਾਈਫਾਈ ਯੂਜ਼ ਕਰ ਲੈ, ਜਿਹਨੂੰ ਮੈਸੇਜ ਕਰਨਾ ਫੋਨ ਕਰਨਾ ਤੂੰ ਕਰਕੇ ਦੱਸ ਦੇ, ਕੁਛ ਵੀ ਦੱਸਣਾ ਹੋਵੇ। ਅਤੇ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਗੱਲ, ਇੱਥੇ ਸਿੰਮਾਂ ਦੀ ਪ੍ਰੋਬਲਮ ਥੋੜ੍ਹੀ ਜਿਹੀ ਰਹਿੰਦੀ ਆ, ਨੈੱਟਵਰਕ ਗਾਹਾਂ ਚਲੇ ਗਏ ਆਪਣਾ ਰੇਂਜ ਨਹੀਂ ਆਉਂਦੀ। ਇੰਡੀਆ ਦੇ ਵਿੱਚ ਆਪਾਂ ਝਾਂਸੀ ਚਲੇ ਜਾਈਏ, ਚਾਹੇ ਆਗਰੇ ਚਲੇ ਜਾਈਏ, ਚਾਹੇ ਪੰਜਾਬ, ਚਾਹੇ ਕਸ਼ਮੀਰ, ਆਪਣੇ ਸਿੰਮਾਂ ਦੀ ਰੇਂਜ ਆਉਂਦੀ ਆ। ਚਾਹੇ ਚਿੰਤਪੁਰਨੀ ਚਲੇ ਜਾਈਏ, ਕਈ ਵਾਰੀ ਰੋਮਿੰਗ ਪੈ ਜਾਂਦੀ ਆ ਹੈ ਨਾ, ਜਿਵੇਂ ਅਮਰਨਾਥ ਚਲੇ ਗਏ ਹੈ ਨਾ, ਆਪਾਂ ਗਏ ਤਾਂ ਹੈ ਨਹੀਂ ਕਦੇ, ਚਲੋ ਫਿਰ ਵੀ ਪਹਾੜੀ ਇਲਾਕਾ, ਹੇਮਕੁੰਟ ਸਾਹਿਬ ਚਲੇ ਗਏ, ਉੱਥੇ ਰੋਮਿੰਗ ਕਈ ਵਾਰੀ ਪੈ ਜਾਂਦੀ ਆ, ਨੈੱਟਵਰਕ ਨਹੀਂ ਆਉਂਦਾ। ਇੱਥੇ ਦੇ ਇਟਲੀ ਦੇ ਜਿਹੜੇ, ਇਹ ਇਟਲੀ ਬਾਰੇ ਜਾਣਕਾਰੀ ਆ, ਜਿਹੜੇ ਇਟਲੀ ਦੇ ਬੰਦੇ ਹੈਗੇ ਨੇ ਜਾਂ ਆਏ ਨੇ ਜਾਂ ਜਿਨ੍ਹਾਂ ਨੇ ਆਉਣਾ, ਉਹ ਆਪਣੇ ਨੰਬਰ ਯਾਦ ਰੱਖਿਓ। ਖਾਸ ਕਰਕੇ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਗੱਲ, ਸਿੰਮ ਸੁੰਮ ਦੀ ਰੇਂਜ ਪਤਾ ਨਹੀਂ ਆਪਾਂ ਨੂੰ ਯਕੀਨ ਨਹੀਂ ਹੈਗਾ ਇਹਨਾਂ 'ਤੇ, ਸਾਲੀ ਹੁਣ ਵੀ ਰੇਂਜ ਉੱਡੀ ਹੋਈ ਆ ਮੇਰੇ ਫੋਨ ਦੀ, ਤਾਂ ਕਰਕੇ ਮੈਂ ਵੀਡੀਓ ਬਣਾਉਣ ਲੱਗਿਆ, ਚੱਲ ਵਿਹਲੇ ਬੈਠੇ ਹਾਂ। ਨੰਬਰ ਯਾਦ ਰੱਖੋ, WhatsApp number ਚੇਤੇ ਰੱਖੋ। ਕਿਸੇ ਦਾ ਵੀ ਨੰਬਰ ਤੁਸੀਂ ਯਾਦ ਰੱਖਦੇ ਹੋ ਤਾਂ ਤੁਸੀਂ ਉਹਨੂੰ ਮੈਸੇਜ ਪਾ ਸਕਦੇ ਹੋ ਕਿਸੇ ਦੇ ਫੋਨ ਤੋਂ ਜਾਂ ਵਾਈਫਾਈ ਤੋਂ। ਹਰ ਚੀਜ਼ ਨੂੰ ਯਾਦ ਰੱਖ ਕੇ ਚੱਲਣਾ, ਆਪਣੇ ਮਾਇੰਡ ਦੇ ਵਿੱਚ ਦੇਖ ਕੇ ਚੱਲਣੀ ਹਰ ਚੀਜ਼। ਆਪਾਂ ਕਿਤੇ ਵੀ ਕੰਮ ਜਾਂਦੇ ਹਾਂ, ਤੁਹਾਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ ਵੀ ਮੈਂ ਕਿੱਥੋਂ ਆਇਆ, ਕਿੱਥੋਂ ਗਿਆ। ਪਾਸਪੋਰਟ ਦੀ ਫੋਟੋ ਫੋਨ 'ਚ ਰੱਖਣੀ ਆ, ਤੁਹਾਨੂੰ ਕੋਈ ਵੀ ਰਸਤੇ ਵਿੱਚ ਟੱਕਰ ਸਕਦਾ, ਠੀਕ ਆ। ਸਿੰਮ ਨੂੰ ਲੈ ਕੇ ਜਾਣਕਾਰੀ ਜਿਹੜੀ ਹੈਗੀ ਆ, ਸਿੰਮ ਦੇ ਪ੍ਰਤੀ ਤੁਸੀਂ ਆਪਣੇ ਨੰਬਰ ਜ਼ਰੂਰ ਚੇਤੇ ਰੱਖਣੇ ਆ। ਜਿੱਥੇ ਵੀ ਤੁਸੀਂ ਜਾਵੋ, ਤੁਸੀਂ ਕਿਸੇ ਦੇ ਫੋਨ ਤੋਂ ਫੋਨ ਕਰਕੇ ਦੱਸ ਸਕੋ ਵੀ ਮੈਂ ਇੱਥੇ ਹਾਂ, ਵੀ ਆਹ ਜਗ੍ਹਾ 'ਤੇ ਮੈਂ ਇਸ ਟਾਈਮ ਹੈਗਾ। ਇੱਥੇ ਆਪਣੇ ਫੋਨ ਨੇ ਜਿਹੜੇ ਕਈ ਵਾਰੀ ਰੇਂਜਾਂ ਨਹੀਂ ਆਉਂਦੀਆਂ। ਬਸ ਇਹੀ ਇੱਕ ਛੋਟੀ ਜਿਹੀ ਗੱਲ ਸੀਗੀ ਦੋ ਤਿੰਨ ਮਿੰਟ ਦੀ, ਮੈਂ ਤੁਹਾਨੂੰ ਦੱਸਣੀ ਚਾਹੁੰਦਾ। ਸਿੰਮ ਤੁਸੀਂ ਪੁੱਛ ਗਿੱਛ ਕੇ ਲਿਓ ਵੀ ਜਿਹਦੀ ਰੇਂਜ ਹਰ ਜਗ੍ਹਾ ਆ ਜਾਂਦੀ ਆ, ਮੈਂ ਉਹ ਸਿੰਮ ਲੈਣੀ ਆ। ਕੱਲ੍ਹ ਨੂੰ ਕੋਈ ਪਤਾ ਨਹੀਂ ਹੁੰਦਾ ਵੀ ਕੰਮ ਇੱਥੇ ਹੋਵੇ, ਗਾਹਾਂ ਨਾ ਹੋਵੇ, ਇੱਧਰ ਹੋਵੇ, ਉੱਧਰ ਹੋਵੇ, ਨਾ ਹੋਵੇ, ਹੈ ਨਾ, ਕੋਈ ਜ਼ਰੂਰਤ ਪੈ ਜਾਂਦੀ ਆ। ਹੁਣ ਮੈਂ ਦੋ ਮਹੀਨੇ ਕੰਮ ਕੀਤਾ ਉੱਥੇ, ਮਹੀਨਾ ਕੰਮ ਕੀਤਾ ਇੱਕ ਜਗ੍ਹਾ 'ਤੇ, ਜ਼ਰੂਰਤ ਪੈ ਗਈ, ਉੱਧਰ ਨਹੀਂ ਕੰਮ ਸੀਗਾ, ਆਪਾਂ ਇੱਧਰ ਨੂੰ ਆ ਗਏ। ਬੰਦੇ ਦਾ ਇਟਲੀ ਦੇ ਵਿੱਚ ਬੈਗ ਚੱਕ ਥੱਕ ਚੱਕ ਥੱਲ ਚੱਲਦੀ ਰਹਿੰਦੀ ਹਰ ਚੀਜ਼ ਦੀ। ਅਤੇ ਮੈਂ ਤੁਹਾਨੂੰ ਇਹ ਚੀਜ਼ ਕਹਿਣੀ ਚਾਹੁੰਦਾ ਵੀ ਤੁਸੀਂ ਹਰ ਚੀਜ਼ ਨੂੰ ਦਿਮਾਗ ਖੋਲ੍ਹ ਕੇ ਚੱਲਣਾ ਪੈਂਦਾ ਆਪਾਂ ਨੂੰ। ਪਰ ਮੈਂ ਵੀ ਕਈ ਵਾਰੀ ਚੀਜ਼ਾਂ ਆਪਣੀਆਂ ਭੁੱਲ ਜਾਂਦਾ, ਮੇਰੀਆਂ ਲਿਖੀਆਂ ਹੁੰਦੀਆਂ ਸਾਰੀਆਂ ਚੀਜ਼ਾਂ ਮੈਨੂੰ ਚੇਤੇ ਕਰਨੀਆਂ ਪੈਂਦੀਆਂ ਨੇ। ਇਸ ਕਰਕੇ ਤੁਸੀਂ ਖਾਸ ਆਪਣੇ ਨੰਬਰ ਚੇਤੇ ਰੱਖੋ ਮੇਨ ਮੇਨ, ਜਿਹੜੇ ਤੁਹਾਨੂੰ ਬੁਲਾਇਆ ਜਾਂ ਤੁਹਾਡੇ ਯਾਰ ਦੋਸਤ ਇੱਥੇ ਨੇ ਜਾਂ ਤੁਹਾਡੇ ਘਰ ਦੇ ਬੰਦੇ ਨੂੰ ਦੱਸੋ ਜ਼ਰੂਰ ਵੀ ਮੈਂ ਆਹ ਇਲਾਕੇ 'ਚ ਚੱਲਿਆ, ਆਹ ਇਲਾਕੇ 'ਚ ਆਇਆ, ਇੱਥੇ ਰੇਂਜ ਨਹੀਂ ਆਉਂਦੀ, ਹਫ਼ਤਾ ਨਹੀਂ ਆਉਣੀ, ਦੋ ਦਿਨ ਨਹੀਂ ਆਉਣੀ, ਚਾਰ ਦਿਨ ਨਹੀਂ ਆਉਣੀ, ਇਹ ਤੁਸੀਂ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਆਹੀ ਛੋਟੀ ਜਿਹੀ ਜਾਣਕਾਰੀ ਸੀਗੀ, ਇਹਦੇ ਵਿੱਚ ਕੋਈ ਖਾਸ ਗੱਲ ਮੈਨੂੰ ਲੱਗਦਾ ਨਹੀਂ ਕਿ ਮੇਰੇ ਵੱਲੋਂ ਹੋਣਗੀਆਂ, ਪਰ ਤੁਹਾਡੇ ਲਈ ਇਹ ਖਾਸ ਗੱਲਾਂ ਹੋ ਸਕਦੀਆਂ ਨੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। Lucky Dhaipai ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬਾਕੀ ਨਹੀਂ ਵੀ ਕਰਨਾ ਆਪੋ ਆਪਣੀ ਇੱਛਾ ਹੁੰਦੀ ਆ। ਅਤੇ ਇਟਲੀ ਬਾਰੇ ਜਾਣਕਾਰੀ ਜੋ ਵੀ ਆਪਾਂ ਨੂੰ ਮਿਲਦੀ ਗਈ ਹਾਂ ਆਪਾਂ ਦੱਸਾਂਗੇ। ਧੰਨਵਾਦ।